ਰੱਬ ਮੀਂਹ ਪਾ ਰਿਹਾ। ਬੜੀ ਮਹਾਰਾਜ ਦੀ ਕਿਰਪਾ ਹੋ ਗਈ ਫਿਰ ਅੱਜ। ਠੰਡ ਕਰਤੀ ਠੰਡ ਪ੍ਰਮਾਤਮਾ ਨੇ। ਵਾਹ ਜੀ ਵਾਹ। ਦੇਖੋ ਕੁਦਰਤ ਦੇ ਨਜ਼ਾਰੇ, ਰੰਗ ਬੰਨ੍ਹੇ ਪਏ ਆ। ਆਪਾਂ ਤਾਂ ਨਜ਼ਾਰੇ ਲੈਣ ਆਏ ਆ, ਆਪਾਂ ਤਾਂ ਨਜ਼ਾਰੇ, ਜ਼ਿੰਦਗੀ ਦੇ ਨਜ਼ਾਰੇ ਲੈਣ ਆਏ ਆ। ਦੇਖੋ ਮੀਂਹ ਪੈਂਦਾ। ਵਾਹ ਜੀ ਵਾਹ ਜੀ ਵਾਹ। ਆਹਾ ਹਾ, ਹੁਣ ਪਿੰਡ ਦੇ ਵਿੱਚ ਕੋਈ ਗੁਲਗੁਲੇ ਪਕਾਊ, ਕੋਈ ਪਕੌੜੇ ਕੱਢੂਗਾ, ਕਿਉਂਕਿ ਮਹਾਰਾਜ ਨੇ ਕਿਰਪਾ ਕਰ ਜਿੱਥੇ ਜਿੱਥੇ ਮੀਂਹ ਪਿਆ, ਮਹਾਰਾਜ ਕਿਰਪਾ। ਵਾਹ ਜੀ ਵਾਹ। ਦੇਖੋ, ਕਿਆ ਬਾਤ। ਆਹ ਪਾਣੀ ਖੜ੍ਹ ਗਿਆ, ਪਾਣੀ। ਪਾਣੀ ਦੇਖੋ ਉੱਪਰ ਵਾਲੇ ਵਿੱਚ ਦੀ ਕਿਵੇਂ ਆਉਂਦਾ, ਬੱਲੇ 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 ਬੱਲੇ। ਉਹੀ ਕਹੀ ਜਾਂਦਾ, ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਗਰਮੀ ਬਾਹਲੀ ਹੈ, ਗਰਮੀ ਬਾਹਲੀ ਹੈ। ਫਿਰ ਮਹਾਰਾਜ ਨੇ ਕਰਤੀ ਕਿਰਪਾ। ਫਿਰ ਮਹਾਰਾਜ ਕਹਿੰਦਾ, ਨਾ ਭਾਈ, ਉਹਨੂੰ ਗਰਮੀ 'ਚ ਨਹੀਂ ਮਰਨ ਦਿੰਦੇ ਆਪਾਂ, ਠੰਡ ਕਰਦੇ ਹਾਂ। ਵਾਹ ਜੀ ਵਾਹ। ਆਹਾ ਹਾ ਹਾ। ਪਾਣੀ ਕਢਾਤਾ ਪਾਣੀ।